ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Welcome to my YouTube channel Harkeerat Punjabi cooking channel. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਬਹੁਤ ਵਧੀਆ ਵਾਂ। ਤੇ ਮਾਰਨਿੰਗ ਦਾ ਟਾਈਮ ਆ, ਸਵੇਰ ਦਾ, ਤੇ ਅਸੀਂ ਰਾਤੀ ਕੱਪੜੇ ਧੋਤੇ ਸੀ ਜਿਹੜੇ ਮੈਂ ਹੁਣ ਤਾਰ ਤੇ ਫੈਲਾਉਂਦੀ ਪਈ ਆ। ਤੇ ਇੱਧਰ ਮੌਸਮ ਦੇਖੋ ਕਿੰਨਾ ਵਧੀਆ ਵਾ, ਆਸਮਾਨ 'ਚ ਚਾਰੇ ਪਾਸੇ ਬੱਦਲ ਹੀ ਬੱਦਲ ਤੇ ਤੇਜ਼ ਹਵਾ ਚੱਲਦੀ ਪਈ ਆ ਕਿ ਮੌਸਮ ਠੰਡਾ ਹੋਇਆ ਇਸ ਟਾਈਮ ਬਹੁਤ ਜ਼ਿਆਦਾ। ਰਾਤੀ ਤੇਜ਼ ਹਨੇਰੀ ਕਰਕੇ ਕਾਫੀ ਡਸਟਿੰਗ ਹੋ ਗਈ ਆ ਤੇ ਜਾਣੀ ਕਣਕਾਂ ਦੀ ਵਾਢੀ ਹੁੰਦੀ ਪਈ ਆ ਇਸ ਟਾਈਮ, ਉਹਦੇ ਕਰਕੇ ਡਸਟ ਬਹੁਤ ਜ਼ਿਆਦਾ ਹੋ ਗਈ ਅੰਦਰ 'ਚ। ਤੇ ਅੱਜ ਮੈਂ ਡੀਪ ਕਲੀਨਿੰਗ ਕਰ ਰਹੀ ਹਾਂ। ਡੀਪ ਕਲੀਨਿੰਗ ਕਰਾਂਗੇ ਅੱਜ ਸਾਰੇ ਕਮਰਿਆਂ ਦੀ। ਮੈਂ ਹਜੇ ਕਲੀਨਿੰਗ ਹੀ ਕਰਨ ਦੀ ਹਾਂ ਤੇ ਦੋਨੋਂ ਬੇਟੇ ਨਹਾ ਧੋ ਕੇ ਫ੍ਰੀ ਹੋ ਗਏ ਆ ਤੇ ਛੋਟਾ ਬੇਟਾ ਆ ਗਿਆ ਕਿ ਮੰਮਾ, ਹੁਣ ਮੇਰਾ ਤੁਸੀਂ ਸਿਰ ਕਰ ਦਿਓ। ਤੇ ਚਲੋ ਆਪਾਂ ਇਹਦਾ ਜੂੜਾ ਕਰਦੇ ਹਾਂ। ਤੇ ਵੱਡੇ ਬੇਟੇ ਨੇ ਹੈੱਡ ਵਾਸ਼ ਕੀਤਾ ਹੋਇਆ ਵਾ। ਵੱਡੇ ਬੇਟੇ ਦੇ ਵਾਲ ਗਿੱਲੇ ਨੇ ਤੇ ਇਹਦਾ ਅਸੀਂ ਸਿਰ ਥੋੜ੍ਹੇ ਟਾਈਮ ਬਾਅਦ ਕਰਾਂਗੇ। ਇੱਧਰ ਮੇਰਾ ਪੋਚਾ ਰਹਿ ਗਿਆ ਵਾ ਤੇ ਜਲਦੀ ਜਲਦੀ ਲਗਾ ਕੇ ਅਸੀਂ ਫ੍ਰੀ ਹੁੰਦੇ ਹਾਂ ਤੇ ਫਿਰ ਮਿਲਦੇ ਹਾਂ। ਨਹਾ ਧੋ ਕੇ ਮੈਂ ਵੀ ਫ੍ਰੀ ਹੋ ਗਈ ਹਾਂ ਤੇ ਮਾਰਨਿੰਗ ਦਾ ਟਾਈਮ ਹੋ ਗਿਆ ਵਾ, 11 ਵੱਜ ਗਏ ਨੇ। ਅੱਜ ਵੱਡੇ ਬੇਟੇ ਨੂੰ ਛੁੱਟੀ ਹੋਣ ਕਰਕੇ ਅਸੀਂ ਥੋੜ੍ਹਾ ਲੇਟ ਹੀ ਉੱਠੇ ਸੀ ਤੇ ਨਾਸ਼ਤਾ ਹੁਣ ਹੋਣ ਲੱਗਾ ਸਾਡਾ। ਤੇ ਅੱਜ ਪੀਟੀ ਮੀਟ ਸੀ ਵੱਡੇ ਬੇਟੇ ਦੀ, ਇਸ ਕਰਕੇ ਉਹਨੂੰ ਛੁੱਟੀ ਸੀ। ਤੇ ਪੀਟੀ ਮੀਟ ਤੇ ਹਜੇ ਤੱਕ ਤੇ ਮੈਂ ਜਾ ਨਹੀਂ ਪਾਈ। 12 ਵਜੇ ਦਾ ਲਾਸਟ ਟਾਈਮ ਆ, ਦੇਖਾਂਗੇ ਜੇ ਟਾਈਮ ਲੱਗਾ ਤੇ ਜ਼ਰੂਰ ਜਾਵਾਂਗੇ ਅਸੀਂ ਪੀਟੀ ਮੀਟ ਤੇ। ਚਲੋ ਕਿਚਨ 'ਚ ਚੱਲਦੇ ਹਾਂ। ਤੇ ਅੱਜ ਅਸੀਂ ਨਾਸ਼ਤਾ ਕਰਨ ਲੱਗੇ ਹਾਂ ਮਿੱਸੀ ਰੋਟੀ ਦਾ। ਅਸੀਂ ਉਸ ਦਿਨ ਕੜ੍ਹੀ ਦੀ ਰੈਸਿਪੀ ਪਾਈ ਸੀ ਤੇ ਕੜ੍ਹੀ ਸਾਡੀ ਬਚ ਗਈ ਸੀ, ਉਹਦਾ ਅਸੀਂ ਡੋ ਲਗਾ ਲਿਆ ਹੋਇਆ ਵਾ ਤੇ ਹੁਣ ਅਸੀਂ ਉਹਦੀ ਰੋਟੀ ਬਣਾਵਾਂਗੇ। ਇਹਦੀ ਮਿੱਸੀ ਰੋਟੀ ਬਹੁਤ ਵਧੀਆ ਬਣਦੀ ਆ। ਇਹਨੂੰ ਦਹੀਂ ਨਾਲ, ਅਚਾਰ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾਓ, ਬਹੁਤ ਵਧੀਆ ਟੇਸਟ ਆਉਂਦਾ ਵਾ ਇਹਦਾ। ਤੇ ਚਲੋ ਅਸੀਂ ਨਾਸ਼ਤਾ ਤਿਆਰ ਕਰਕੇ ਬੱਚਿਆਂ ਨੂੰ ਦਿੰਦੇ ਹਾਂ ਤੇ ਆਪ ਵੀ ਕਰਦੇ ਹਾਂ। ਇੱਧਰ ਟਾਈਮ ਹੋ ਗਿਆ ਵਾ ਦੁਪਹਿਰ ਦਾ, 3:30 ਵੱਜ ਗਏ ਨੇ ਤੇ ਅੱਜ ਅਸੀਂ 1 ਵਜੇ ਤੋਂ ਲੈ ਕੇ 3 ਵਜੇ ਤੱਕ ਰੈਸਟ ਕੀਤੀ ਆ, ਕਿਉਂਕਿ ਬੇਟੇ ਨੂੰ ਛੁੱਟੀ ਸੀ। ਤੇ ਅੱਜ ਸਾਰੇ ਟੀਵੀ ਦੇਖਦੇ ਦੇਖਦੇ ਹੀ ਸੋ ਗਏ ਤੇ ਜਦੋਂ ਟਾਈਮ ਦੇਖਿਆ ਤੇ 3 ਵੱਜ ਗਏ। ਇੱਧਰ ਕਿਰਤ ਸਾਡਾ ਡਿਆ ਵਾ ਸੈਂਡਲ ਪਾਉਣ, ਕਿਉਂਕਿ ਉਹਨੂੰ ਹਜੇ ਤੱਕ ਸੈਂਡਲ ਨਹੀਂ ਪਾਣੇ ਆਉਂਦੇ ਸੀ ਤੇ ਮੈਨੂੰ ਦੱਸਦਾ ਪਿਆ ਸੀ, ਮੰਮਾ, ਅੱਜ ਮੈਂ ਆਪੇ ਪਾਏ ਆ, ਇੱਧਰ ਦੇਖੋ, ਆਹ ਠੀਕ ਆ। ਮੈਂ ਕਿਹਾ ਬਿਲਕੁਲ ਬਹੁਤ ਵਧੀਆ ਵਾ। ਤੇ ਇੱਦਾਂ ਹੀ ਦੂਸਰਾ ਪੈਰ ਵੀ ਵਿਖਾਉਂਦਾ ਪਿਆ ਸੀ, ਇੱਧਰ ਵੀ ਠੀਕ ਆ। ਚਾਹ ਬਣ ਕੇ ਸਾਡੀ ਤਿਆਰ ਆ ਤੇ ਚਾਹ ਪੀਂਦੇ ਅਸੀਂ। ਦੋਨੋਂ ਬੇਟੇ ਆਪਸ 'ਚ ਡਏ ਸੀ ਹਾਸਾ ਮਜ਼ਾਕ ਕਰਨ, ਕਿਉਂਕਿ ਜਿਹੜਾ ਛੋਟਾ ਬੇਟਾ ਸੀ, ਉਹ ਜਿਹੜਾ ਸਾਡਾ ਪੈਟ ਡੋਗ ਆ, ਉਹਨੂੰ ਛੇੜਦਾ ਪਿਆ ਸੀ, ਉਹਨੂੰ ਚੁੱਕ ਕੇ ਕਦੀ ਇੱਧਰ ਸੁੱਟ, ਕਦੀ ਉੱਧਰ ਸੁੱਟ। ਤੇ ਵੱਡੇ ਬੇਟੇ ਨੇ ਇਹਨੂੰ ਡਾਂਟ ਲਗਾਈ ਤੇ ਇਹ ਮੇਰੇ ਕੋਲ ਆਇਆ ਸ਼ਿਕਾਇਤ ਲਗਾਉਣ ਲਈ ਕਿ ਮੰਮਾ, ਭਾ ਨੇ ਮੈਨੂੰ ਮਾਰਿਆ ਵਾ। ਤੇ ਇਹਨਾਂ ਦਾ ਇੱਦਾਂ ਹੀ ਹੱਸੀ ਮਜ਼ਾਕ ਚੱਲਦਾ ਪਿਆ ਸੀ।
ਮੈਗੀ ਪੁੱਤ ਰੋਜ਼ ਨਹੀਂ ਖਾਈਦੀ।
ਪਾਪਾ ਮੈਗੀ ਲੈ ਕੇ ਨਹੀਂ ਆਏ, ਮੋਲ ਬੰਦ ਹੋਇਆ ਨਾ ਆਪਣਾ। ਮੈਗੀ ਲਾਈ ਨਹੀਂ, ਪਾਪਾ ਲਾਏ ਨਹੀਂ। ਚਾਕਲੇਟ ਦੇ ਦੋ। ਚਾਕਲੇਟ ਕਿੱਥੋਂ ਆਈ? ਉਹ ਚਾਕਲੇਟ ਨਹੀਂ ਹੈਗੀ, ਖਤਮ ਹੋ ਗਈ, ਫਿਨਿਸ਼ ਹੋ ਗਈ ਸਾਰੀ ਚਾਕਲੇਟ। ਹੈਂ? ਸਾਰੀ ਖਾ ਲਈ। ਹਰਮਨ ਵੀਰੇ ਨੇ ਵੀ ਖਾਧੀ, ਮੈਂ ਵੀ ਖਾਧੀ, ਤੂੰ ਵੀ ਖਾਧੀ। ਤੂੰ ਕਿੰਨੀਆਂ ਚਾਕਲੇਟ ਖਾਧੀਆਂ ਅੱਗੇ? ਚਾਕਲੇਟ ਨਹੀਂ, ਡਾਕਟਰ ਨੇ ਗੁੱਸੇ ਹੋਣਾ ਫਿਰ ਤੈਨੂੰ, ਉਹ ਹੋ ਜਾਂਦੀ ਨਾ ਪ੍ਰੋਬਲਮ ਸਕਿਨ ਦੀ। ਠੀਕ ਹੋ? ਹੈਂ? ਨਿੰਬੂ?
ਇੱਧਰ ਵੱਡੇ ਬੇਟੇ ਦਾ ਮੈਂ ਜੂੜਾ ਕਰਨ ਦੀ ਆ ਤੇ ਉੱਧਰ ਨਾਲ ਦੇ ਨਾਲ ਚਾਹ ਵੀ ਪੀ ਰਿਹਾ ਵਾ ਕਿਰਤ ਸਾਡਾ। ਤੇ ਇੱਧਰ ਕਿਰਤ ਨੇ ਮੇਰੀ ਕੋਟਨ ਦੀ ਚੁੰਨੀ ਫੜ ਲਈ ਆ ਕਿ ਮੰਮਾ, ਮੈਂ ਸਿਰ ਤੇ ਨਾ ਦਸਤਾਰ ਸਜਾਣੀ ਆ, ਪੱਗ ਬੰਨ੍ਹਣੀ ਆ। ਤੇ ਵੱਡੇ ਬੇਟੇ ਨੂੰ ਲੈ ਕੇ ਪੂਣੀ ਦਿਆ ਕਰਵਾਉਣ ਕਿ ਭਾ ਪੂਣੀ ਕਰ ਦੋ। ਤੇ ਦੇਖਿਓ, ਦਸਤਾਰ ਬਹੁਤ ਸੋਹਣੀ ਸਜਾਉਂਦਾ ਵਾ ਆਪਣੇ ਸਿਰ ਤੇ। ਪਤਾ ਨਹੀਂ ਇਹਨੇ ਕਿੱਥੋਂ ਇਹ ਜਾਚ ਸਿੱਖੀ ਆ, ਸਾਨੂੰ ਖੁਦ ਨੂੰ ਨਹੀਂ ਪਤਾ, ਕਿਉਂਕਿ ਸਾਡੇ ਘਰ ਵਿੱਚ ਕੋਈ ਨਹੀਂ ਦਸਤਾਰ ਸਜਾਉਂਦਾ। ਇਹਦੇ ਪਾਪਾ ਦੀ ਵੀ ਕਟਿੰਗ ਆ ਤੇ ਵੱਡਾ ਬੇਟਾ ਜਿਹੜਾ, ਉਹਨੇ ਵੀ ਜਦੋਂ ਦਸਤਾਰ ਸਜਾਣੀ ਜਾਂ ਪਟਕਾ ਬਣਵਾਉਣਾ, ਕੁਛ ਵੀ, ਉਹਨੂੰ ਮੇਰੇ ਕੋਲ ਆਉਂਦਾ। ਪਤਾ ਨਹੀਂ ਇਹ ਇਸ ਬੇਟੇ ਵਿੱਚ ਮੇਰੇ 'ਚ ਇਹ ਹੁਨਰ ਕਿੱਥੋਂ ਆਇਆ ਵਾ। ਚਲੋ, ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ। ਇਹਦੀ ਉਮਰ ਸਿਰਫ ਅਜੇ 2.5 ਸਾਲ ਆ ਤੇ ਇਹਨੂੰ ਬਹੁਤ ਕਰੇਜ਼ ਆ ਮੈਂ ਪੱਗ ਬੰਨ੍ਹਾਂ। ਦੇਖੋ ਕਿੰਨੀ ਸੋਹਣੀ ਪੱਗ ਬੰਨ੍ਹਣ ਲੱਗਾ ਵਾ। ਪਹਿਲਾਂ ਇਹਨੇ ਪੂਣੀ ਗੋਲ ਗੋਲ ਲਪੇਟ ਕੇ ਚੁੰਨੀ ਨੂੰ ਤੇ ਪੂਣੀ ਕੀਤੀ ਆ ਤੇ ਹੁਣ ਦੇਖੋ ਕਿੰਨੀ ਸੋਹਣੀ ਦਸਤਾਰ ਸਜਾਉਂਦਾ ਪਿਆ ਵਾ। ਪਰਮਾਤਮਾ ਹਰੇਕ ਦੇ ਬੱਚੇ ਵਿੱਚ ਇਸ ਤਰ੍ਹਾਂ ਦਾ ਹੁਨਰ ਦੇਵੇ, ਲਗਨ ਦੇਵੇ, ਇਹੀ ਅਰਦਾਸ ਆ ਬਾਬਾ ਜੀ ਅੱਗੇ। ਦੇਖੋ ਇਹਦੇ ਵੱਲ, ਇਹਨੇ ਪੂਰੀ ਜਿੱਦਾਂ ਹੀ ਵਿੱਚ ਦਈਦਾ ਵਾ ਨਾ ਪੱਲਾ, ਉਹ ਵੀ ਦਊਗਾ, ਸਾਰਾ ਕੁਛ ਉਹਨੇ ਸੇਮ ਉੱਦਾਂ ਹੀ ਕਰਨਾ ਵਾ। ਜੇ ਇਹਦੀ ਇੱਕ ਵਾਰੀ ਸਹੀ ਨਹੀਂ ਵੱਜੀ, ਇਹਨੇ ਦੁਬਾਰਾ ਢਾਹ ਕੇ ਫੇਰ ਬੰਨ੍ਹਣਾ ਵਾ, ਜਾਨੀ ਹਾਰ ਨਹੀਂ ਮੰਨਦਾ। ਇੱਧਰ ਕਿਰਤ ਦੇ ਪਾਪਾ ਵੀ ਆ ਗਏ ਹੋਏ ਆ ਤੇ ਅਸੀਂ ਚੱਲੇ ਆਂ ਦਰਵਾਜ਼ਾ ਖੋਲ੍ਹਣ ਤੇ ਬੱਚੇ ਵੀ ਨਾਲ ਮੇਰੇ ਆ ਗਏ ਆ।
ਚਲੋ।
ਆਹ ਕੌਲੀ ਜਿੰਨੀ ਪਈ ਆ, ਖਾ।
ਸਾਡੇ ਇੰਡੀਅਨ ਦੀ ਫਿਕਰ।
ਸਾਡੇ ਇੰਡੀਆ ਦੇ ਬੱਚੇ ਦੇਖੋ ਵੀ। ਹਰਮਨ, ਆ ਫਰਿੱਜ 'ਚ ਰੱਖ ਆ। ਦੁੱਧ ਤੇ ਦਹੀਂ ਰੱਖ ਆ। ਦਹੀਂ ਕੱਢ ਕੇ ਵੱਖਰਾ ਰੱਖ ਦੀਂ। ਆ ਨਹੀਂ ਖਾਣੀ, ਕੋਨ ਨਹੀਂ ਖਾਣੀ? ਤੇ ਜੂਸ ਪੀਣਾ? ਚਲ, ਮੈਂ ਲੈ ਕੇ ਆਵਾਂ। ਪਾਵਾਂ ਇਹਨੂੰ? ਪੀਣਾ ਕਿ ਰਾਤ ਨੂੰ?
ਰਾਤ ਨੂੰ।
ਰਾਤ ਨੂੰ।
ਇੱਧਰ ਅਸੀਂ ਚਾਹ ਪੀ ਕੇ ਸ਼ਾਮ ਦੇ ਟਾਈਮ ਫੇਰ ਫ੍ਰੀ ਹੋ ਗਏ ਸੀ ਤੇ ਸਬਜ਼ੀ ਦਾ ਸੋਚਦੇ ਪਏ ਹਾਂ ਕਿ ਕਿਹੜੀ ਸਬਜ਼ੀ ਬਣਾਈਏ। ਤੇ ਬੈਂਗਣ ਘਰ ਦੇ ਲੱਥੇ ਸੀ, ਮੈਂ ਦੀਦੀ ਵੱਲੋਂ ਲੈ ਕੇ ਆਈ ਹੋਈ ਸੀ। ਉਹਨਾਂ ਦੇ ਬੈਂਗਣ ਬਹੁਤ ਜ਼ਿਆਦਾ ਲੱਗੇ ਸੀ, ਥੋੜ੍ਹੇ ਜਿਹੇ ਲੈ ਕੇ ਆਈ ਹਾਂ। ਥੋੜ੍ਹੇ ਜਿਹੇ ਬੈਂਗਣ ਪਏ ਸੀ, ਦੋ ਚਾਰ ਆਲੂ ਪਾ ਕੇ ਤੇ ਦੋ ਕੁ ਸ਼ਿਮਲਾ ਮਿਰਚ ਪਈ ਸੀ ਤੇ ਥੋੜ੍ਹੀਆਂ ਜਿਹੀਆਂ ਬੀਨਸ ਸੀ। ਇਹਨਾਂ ਸਾਰਿਆਂ ਨੂੰ ਅਸੀਂ ਮਿਕਸ ਕਰਕੇ ਤੇ ਮਿਕਸ ਵੈਜ ਬਣਾਉਣ ਬਾਰੇ ਸੋਚ ਲਿਆ ਤੇ ਇੱਥੇ ਬਹਿ ਕੇ ਅਸੀਂ ਕਟਿੰਗ ਕਰਦੇ ਪਏ ਸੀ ਸਬਜ਼ੀ ਦੀ। ਤੇ ਇੱਧਰ ਹਰਮਨ ਦੇ ਪਾਪਾ ਵੀ ਮੇਰੇ ਲਈ ਹੈਲਪ ਕਰਾ ਰਹੇ ਆ, ਨਾਲ ਦੀ ਨਾਲ ਪਿਆਜ਼ ਛਿਲਦੇ ਪਏ ਸੀ। ਇੱਧਰ ਮੈਂ ਬਣਾਉਣ ਲੱਗੀ ਹਾਂ ਮਿਕਸ ਵੈਜ ਵਾਲੀ ਸਬਜ਼ੀ ਤੇ ਉਹਦੇ ਵਾਸਤੇ ਅਸੀਂ ਪਿਆਜ਼, ਅਦਰਕ, ਟਮਾਟਰ ਤੇ ਮਿਰਚਾਂ ਨੂੰ ਅਸੀਂ ਕੱਟ ਲਿਆ ਹੋਇਆ ਵਾ ਤੇ ਗੈਸ 'ਤੇ ਕੜਾਹੀ ਰੱਖ ਕੇ ਤੇਲ ਪਾ ਤਾ ਵਾ ਤੇ ਤੇਲ ਦੇ ਗਰਮ ਹੋਣ ਦੀ ਵੇਟ ਕਰਾਂਗੇ। ਜਦੋਂ ਵੀ ਸਾਡਾ ਤੇਲ ਗਰਮ ਹੁੰਦਾ ਵਾ, ਨਾਲ ਹੀ ਅਸੀਂ ਸਬਜ਼ੀ ਨੂੰ ਫਰਾਈ ਕਰਾਂਗੇ। ਅਸੀਂ ਸਭ ਤੋਂ ਪਹਿਲਾਂ ਸਬਜ਼ੀ ਨੂੰ ਫਰਾਈ ਕਰਾਂਗੇ ਤੇ ਤੜਕੇ ਦਾ ਜਿਹੜਾ ਮਟੀਰੀਅਲ ਆ, ਉਹ ਨਹੀਂ ਅਸੀਂ ਪਾਵਾਂਗੇ, ਉਹਨੂੰ ਅਸੀਂ ਐਂਡ 'ਤੇ ਯੂਜ਼ ਕਰਾਂਗੇ। ਫਿਰ ਤੇਲ ਗਰਮ ਹੋ ਗਿਆ ਆ ਵਾ ਤੇ ਇਹਦੇ ਵਿੱਚ ਪਾਉਣ ਲੱਗੇ ਅਸੀਂ ਮਿਕਸ ਵੈਜ। ਇਹਨੂੰ ਅਸੀਂ 5 ਮਿੰਟ ਤੱਕ ਇੱਦਾਂ ਹੀ ਪਹਿਲਾਂ ਭੁੰਨਾਂਗੇ। ਅਸੀਂ ਕੋਈ ਪਿਆਜ਼, ਕੋਈ ਕੁਛ ਨਹੀਂ ਪਾਇਆ ਹਜੇ। ਪਹਿਲਾਂ ਅਸੀਂ ਸਿਰਫ ਵੈਜੀਟੇਬਲ ਨੂੰ ਹੀ ਭੁੰਨਣਾ ਵਾ। ਸਾਰੀਆਂ ਸਬਜ਼ੀਆਂ ਨੂੰ 5 ਮਿੰਟ ਢੱਕ ਦੇਵਾਂਗੇ, ਇਹਨੂੰ ਕਵਰ ਕਰ ਦਾਂਗੇ। ਤੇ ਇਸ ਤੋਂ ਬਾਅਦ ਅਸੀਂ ਪਾਵਾਂਗੇ ਪਿਆਜ਼। ਪਿਆਜ਼, ਅਦਰਕ ਜੋ ਵੀ ਪਾਉਣਾ ਵਾ ਫਿਰ ਪਾਵਾਂਗੇ। ਫਿਰ ਉਹਨੂੰ ਵੀ 5 ਮਿੰਟ ਤੱਕ ਸੇਕ ਲਗਵਾ ਕੇ ਫਿਰ ਅਸੀਂ ਫਿਰ ਇਹਨੂੰ ਕਵਰ ਕਰ ਦੇਵਾਂਗੇ। ਤੇ ਬਾਅਦ 'ਚੋਂ ਅਸੀਂ ਪਾਵਾਂਗੇ ਟਮਾਟਰ, ਜਿਹੜਾ ਅਸੀਂ ਇੱਕ ਕੱਟਿਆ ਹੋਇਆ ਸੀ। ਹੁਣ ਫਿਰ ਇਹਨਾਂ ਨੂੰ ਅਸੀਂ ਆਪਸ 'ਚ ਮਿਕਸ ਕਰਕੇ ਤੇ ਢੱਕ ਦਿੰਨੇ ਆ। ਇੱਦਾਂ ਜਿਹੜੀ ਸਾਡੀ ਸਬਜ਼ੀ ਆ ਨਾ, ਇਹ ਘੁਲਦੀ ਨਹੀਂ ਆ, ਜਾਣੀ ਖੜੀ ਖੜੀ ਬਣਦੀ ਆ, ਬਹੁਤ ਟੇਸਟੀ ਬਣਦੀ ਇੱਦਾਂ ਨਾਲੇ ਸਬਜ਼ੀ। ਜਦੋਂ ਅਸੀਂ ਪਿਆਜ਼ ਨੂੰ ਬਾਅਦ 'ਚੋਂ ਫਰਾਈ ਕਰਦੇ ਆ ਨਾ, ਸਬਜ਼ੀ ਜਿਹੜੀ ਸੁੱਕੀ ਸਬਜ਼ੀ ਆ, ਉਹ ਟੇਸਟੀ ਬਣਦੀ ਆ। ਤੇ ਹੁਣ ਅਸੀਂ ਯੂਜ਼ ਕਰਾਂਗੇ ਵਿੱਚ ਨਮਕ, ਸਵਾਦ ਅਨੁਸਾਰ ਪਾਉਣ ਲੱਗੇ ਅਸੀਂ ਨਮਕ। ਇਸ ਤੋਂ ਬਾਅਦ ਮੈਂ ਪਾਉਣ ਲੱਗੀ ਹਾਂ ਹਲਦੀ ਤੇ ਨਾਲ ਦੀ ਨਾਲ ਅਸੀਂ ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ। ਤੇ ਇਹਨਾਂ ਨੂੰ ਸਾਰਿਆਂ ਨੂੰ ਫਿਰ ਮਿਕਸ ਕਰਕੇ ਮੈਂ ਉੱਤੇ ਕਵਰ ਕਰ ਦਾਂਗੇ ਇਹਨੂੰ।
5 ਮਿੰਟ ਬਾਅਦ ਫਿਰ ਦੇਖਾਂਗੇ ਸਾਡੀ ਸਬਜ਼ੀ ਤਿਆਰ ਆ। ਤੇ ਇੱਧਰ ਅਸੀਂ ਕਰਦੇ ਹਾਂ ਦਹੀਂ ਦੀ ਤਿਆਰੀ। ਦਹੀਂ ਫੈਂਟ ਲਿਆ ਚੰਗੀ ਤਰ੍ਹਾਂ, ਇਹਦੇ ਵਿੱਚ ਪਾ ਦਿੰਦੇ ਅਸੀਂ ਪਕੌੜੀਆਂ। ਨਾਲ ਦੇ ਨਾਲ ਅਸੀਂ ਪਾ ਦਾਂਗੇ ਇਹਦੇ ਵਿੱਚ ਪੁਦੀਨਾ ਤੇ ਜੀਰਾ ਪਾਊਡਰ ਪਾਵਾਂਗੇ, ਜਿਹਨੂੰ ਅਸੀਂ ਤਵੇ 'ਤੇ ਥੋੜ੍ਹਾ ਜਿਹਾ ਰੋਸਟ ਕੀਤਾ ਹੋਇਆ ਵਾ ਅਤੇ ਕੁੱਟ ਲਿਆ ਵਾ। ਨਾਲ ਦੇ ਨਾਲ ਹੁਣ ਸਵਾਦ ਅਨੁਸਾਰ ਨਮਕ ਪਾਵਾਂਗੇ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਸ 'ਚ ਅਸੀਂ ਮਿਕਸ ਕਰਕੇ ਅਤੇ ਢੱਕ ਕੇ ਫਰਿੱਜ 'ਚ ਰੱਖ ਦਿੰਦੇ ਹਾਂ। ਆਹ ਦੇਖੋ, ਦਹੀਂ ਸਾਡਾ ਪੂਰੀ ਤਰ੍ਹਾਂ ਤਿਆਰ ਆ। ਚਲੋ ਜੀ, ਫਰਿੱਜ ਵਿੱਚ ਰੱਖ ਦਿੰਦੇ ਇਹਨੂੰ। ਅਤੇ ਇੱਧਰ ਸਾਡੀ ਮਿਕਸ ਵੈਜ ਵੀ ਪੂਰੀ ਤਰ੍ਹਾਂ ਤਿਆਰ ਆ। ਅਸੀਂ ਇਹਦੇ ਵਿੱਚ ਕੋਈ ਗਰਮ ਮਸਾਲਾ ਨਹੀਂ ਯੂਜ਼ ਕੀਤਾ ਜਦੋਂ ਅਸੀਂ ਇਹਨੂੰ ਫਰਾਈ ਕੀਤਾ ਵਾ। ਲਾਸਟ ਟਾਈਮ ਜਦੋਂ ਅਸੀਂ ਇਹਨੂੰ ਬੰਦ ਕਰਤਾ ਗੈਸ ਨੂੰ, ਇੱਕ ਚਮਚ, ਅੱਧਾ ਚਮਚ ਗਰਮ ਮਸਾਲਾ ਅਸੀਂ ਲੱਗੇ ਆ ਪਾਉਣ ਵਿੱਚ। ਅਤੇ ਇਹਨੂੰ ਫਿਰ ਕਵਰ ਕਰ ਦਾਂਗੇ, ਇਹਨੂੰ ਹਿਲਾਵਾਂਗੇ ਨਹੀਂ ਸਬਜ਼ੀ ਨੂੰ ਗਰਮ ਮਸਾਲਾ ਪਾ ਕੇ। ਅਤੇ 5 ਮਿੰਟ ਬਾਅਦ ਦੇਖਿਓ, ਸਾਡੀ ਸਬਜ਼ੀ ਪੂਰੀ ਤਰ੍ਹਾਂ ਤਿਆਰ ਆ। ਹਾਂਜੀ ਜੀ, ਇੱਧਰ ਸਾਡੀ ਪਲੇਟ ਲੱਗ ਗਈ ਹੋਈ ਆ।